ਪੜ੍ਹਿਆ, ਪਰ ਬੜੇ ਸੁਲਝੇ ਹੋਏ ਆ ਜੀ ਮਾਲੀ ਸਾਹਿਬ, ਇਦਾਂ ਦੀ ਸ਼ਬਦਾਵਲੀ ਚੰਗੀ ਨਹੀਂ ਲੱਗਦੀ। ਮੁੱਖ ਮੰਤਰੀ ਸਨਮਾਨਯੋਗ ਹੁੰਦਾ, ਸਟੇਟ ਦਾ ਵੱਡਾ, ਸਭ ਤੋਂ ਵੱਡਾ ਮੰਤਰੀ ਹੁੰਦਾ ਉਹ ਮੁੱਖ ਮੰਤਰੀ ਕਿਹਾ ਜਾਂਦਾ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਕਿਹਾ ਜਾਂਦਾ, ਉਹਦਾ ਸਨਮਾਨ ਹੁੰਦਾ, ਪਰ ਇਦਾਂ ਦੀ ਸ਼ਬਦਾਵਲੀ ਜਿਹੜੀ ਚੰਗੀ ਨਹੀਂ ਲੱਗਦੀ। ਆ ਜਿਹੜੀ ਪਰਮ ਭਾਜੀ ਹੋਣਾਂ ਨੇ ਕਿਹਾ ਜੀ, ਖਿਮਾ ਜਾਚਨਾ ਕਰਨ ਤੇ ਅਕਾਲ ਤਖਤ ਸਾਹਿਬ ਤੋਂ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਜਿਹੜੀ ਪ੍ਰਚਾਰ ਦੀ ਇਜਾਜ਼ਤ ਦੇ ਦਿੱਤੀ ਆ, ਕੀ ਮਤਲਬ ਆ ਇਹ? ਕਿਉਂਕਿ ਧੁੰਮੇ ਹੋਣੀ ਇਸ ਟਾਈਮ ਜਿਹੜੇ ਆ ਉਹ ਅਕਾਲੀ ਦਲ ਦੇ ਉਲਟ ਆ ਤੇ ਸ਼ਾਇਦ VOTING ਵਾਲਾ ਕੰਮ ਤਾਂ ਨਹੀਂ ਹੈਗਾ। ਬਾਕੀ ਪਹਿਲਾਂ ਜਿਹੜਾ ਕੁਲਦੀਪ ਸਿੰਘ ਹੋਣਾਂ ਦਾ ਜਵਾਬ ਦੇ ਦਿਓ ਜੀ, ਉਸ ਤੋਂ ਬਾਅਦ ਆਪਾਂ ਇਹ ਖਬਰ ਵੀ ਸਾਂਝੀ ਕਰਾਂਗੇ। ਜੀ ਢਿੱਲੋਂ ਸਾਹਿਬ।
ਵੈਸੇ ਕੁਲਦੀਪ ਸਿੰਘ ਹੋਰਾਂ ਨੇ ਜੋ ਗੱਲ ਕਹੀ ਹੈ ਕਿ ਤੁਹਾਡੇ ਨਾਲ ਹੋਣੀ ਚਾਹੀਦੀ ਹੈ ਜੀ, ਹੋ ਰਹੀ ਹੈ। ਉਹ ਸਾਡੇ ਨਾਲ ਵੀ ਹੋ ਰਹੀ ਹੈ ਤੇ ਕੁਲਦੀਪ ਸਿੰਘ ਜੀ, ਜਿਹੜਾ ਸਾਡਾ ਭਾਈਚਾਰਾ ਬਾਹਰ ਬੈਠਾ ਹੈ, ਉਹ ਉਹਨਾਂ ਨਾਲ ਵੀ ਰਹੀ ਹੈ।
ਬਿਲਕੁਲ ਜੀ।
ਪਰਮ ਭਾਜੀ ਬੋਲ ਕੇ ਗਏ ਹੈ, ਜਿਸ ਕੋਠੀ ਦਾ ਰੌਲਾ ਪਿਆ ਸੀ ਜਗਰਾਉਂ, ਉਹ ਕੋਠੀ ਦੇ ਜਿਹੜੇ ਮਾਲਕ ਸੀ ਉਹਨਾਂ ਨੇ ਵੀ ਆਮ ਆਦਮੀ ਪਾਰਟੀ ਵਾਸਤੇ ਕੰਮ ਕੀਤਾ ਸੀ, ਚੰਦਾ ਵਗੈਰਾ ਵੀ ਇਕੱਠਾ ਕੀਤਾ ਸੀ, ਆਪ ਉਹ ਵੀ ਦਿੱਤਾ ਸੀ।
ਹੂੰ ਹੂੰ ਜੀ ਜੀ।
ਤੇ ਇੱਥੇ ਆ ਕੇ ਵਿਚਾਰੇ ਚੀਕਾਂ ਮਾਰਦੇ ਫਿਰਦੇ ਸੀ ਕਿ ਕਿਸੇ ਹੋਰ ਹੀ ਤਰੀਕੇ ਦੇ ਨਾਲ ਆ ਕੇ ਸਾਡੀ ਕੋਠੀ ਹੜੱਪ ਲਈ।
ਹੂੰ ਹੂੰ
ਕੱਲੀ ਕੋਠੀ ਨਹੀਂ ਹੜੱਪੀ, ਜੇ ਆਪਾਂ ਦੇਖੀਏ ਤੇ ਹਰ ਜ਼ਿਲ੍ਹੇ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ NRI ਭਰਾਵਾਂ ਦੀ, ਪਰਿਵਾਰਾਂ ਦੀ ਜਿਹੜੀ ਹੈ ਜਾਇਦਾਦ ਉਹ ਹੜੱਪਣ ਦੇ ਯਤਨ ਵੀ ਕੀਤੇ ਜਾ ਰਹੇ, ਕਈ ਥਾਵਾਂ ਤੇ ਹੜੱਪੀ ਵੀ ਗਈ ਹੈ।
ਜੀ ਜੀ।
ਸੋ ਜਦੋਂ ਅਸੀਂ ਵੋਟਾਂ ਪਾਈਆਂ, ਅਸੀਂ ਵੀ ਪੂਰੇ ਉਤਸ਼ਾਹ ਨਾਲ ਪਾਈਆਂ ਸੀ, ਪਰ ਸਾਡੇ ਨਾਲੋਂ ਬੜਾ ਉਤਸ਼ਾਹ ਜਿਹੜਾ ਨਾ ਪ੍ਰਵਾਸੀ ਭਾਈਚਾਰੇ 'ਚ ਇਹ ਜਿਹੜੇ ਯੂਪੀ ਬਿਹਾਰ ਚੋਂ ਆਏ ਸੀ, ਤੇ ਸਭ ਤੋਂ ਵੱਧ ਜੇ ਦੇਖੀਏ ਤਾਂ ਸਾਡਾ ਡਾਇਸਪੋਰਾ ਜਿਹੜਾ, ਸਾਡੇ ਜਿਹੜੇ NRI ਭੈਣ ਭਰਾ ਹੈ, ਉਹਨਾਂ ਨੇ ਵੀ ਪੂਰਾ ਜ਼ੋਰ ਲਾਇਆ ਸੀ।
ਜੀ ਹੂੰ ਹੂੰ
ਸੋ ਕਈ ਵਾਰੀ ਆਪਾਂ ਟਪਲਾ ਵੀ ਖਾ ਜਾਂਦੇ ਹਾਂ, ਪਰ ਮੇਰੇ ਖਿਆਲ ਮੁਤਾਬਕ ਕੁਲਦੀਪ ਸਿੰਘ ਜੀ, ਤੁਸੀਂ ਚਸ਼ਮਦੀਦ ਗਵਾਹ ਹੋ ਸਾਰੇ ਮਾਮਲੇ ਦੇ। ਮੈਂ ਉਦੋਂ ਵੀ ਕਹਿੰਦਾ ਹੁੰਦਾ ਜੇ ਨਲਕੇ ਦੇ ਪਾਣੀ ਦੇ ਵਿੱਚ ਗੰਦ ਪਿਆ ਵਾ ਤੇ ਇਹਦਾ ਕੱਲਾ ਜਿਹੜੀ ਹੈ ਨਾ ਪਾਣੀ ਵਾਲੀ ਉਹ ਬਾਹਰਲੀ ਵੀ ਆਪਾਂ ਜਿੱਥੋਂ ਪਾਣੀ ਨਿਕਲਦਾ ਉਹ ਉਹਨਾਂ ਬਦਲ ਦਈਏ ਤਾਂ ਉਹਦੇ ਨਾਲ ਫਰਕ ਨਹੀਂ ਪੈਂਦਾ ਕਿਉਂਕਿ ਜਿਹੜਾ ਸਿਸਟਮ ਕਰਪਟ ਹੈ, ਇੱਥੇ ਲਾਰੇ ਲੱਪੇ ਲਾ ਕੇ ਬੰਦੇ ਪਾਵਰ ਦੇ ਵਿੱਚ ਆ ਜਾਂਦੇ ਹੈ।
ਜੀ। ਹੂੰ ਹੂੰ
ਤੇ ਜਦੋਂ ਬੰਦਾ ਪਾਵਰ 'ਚ ਆ ਜਾਂਦਾ ਤੇ ਪਾਵਰ 'ਚ ਆ ਕੇ ਜੋ ਕੁਝ ਪਹਿਲੇ ਨੇ ਕੀਤਾ ਹੁੰਦਾ ਹੈ ਉਹ ਉਹਨਾਂ ਤੋਂ ਇੰਨੇ ਜ਼ਿਆਦਾ ਕਰਦਾ ਹੈ ਕਿ ਲੋਕ ਉਹ ਕੁਝ ਕਹਿਣ ਲਈ ਮਜਬੂਰ ਹੋ ਜਾਂਦੇ ਆ, ਜਿਹਨਾਂ ਜਿਵੇਂ ਕਿ ਜ਼ਿਕਰ ਕੀਤਾ ਹੁਣ ਪਰਮ ਭਾਜੀ ਨੇ।
ਜੀ।
ਮੇਰਾ ਵੀ ਮਾਲਵਿੰਦਰ ਸਿੰਘ ਮਾਲੀ ਨਾਲ ਚੰਗਾ ਸੰਬੰਧ ਹੈ, ਵਧੀਆ ਸਾਡੇ ਮਿੱਤਰਚਾਰੀ ਹੈ, ਪਰ ਕਈ ਵਾਰੀ ਬੰਦਾ ਜਿਹੜਾ ਤਪਾਇਆ, ਕਿਉਂਕਿ ਇਹ ਅਕਾਲੀਆਂ ਦੀ ਸਰਕਾਰ 'ਚ ਵੀ, ਕਾਂਗਰਸ ਦੀ ਸਰਕਾਰ 'ਚ ਵੀ ਸਰਵਿਸ ਦੇ ਵਿੱਚ ਵੀ ਹੁੰਦਾ ਵੀ ਪੀੜਤ ਰਿਹਾ ਹੈ, ਤੇ ਇਹਨਾਂ ਦੀ ਸਰਕਾਰ ਨੇ ਤਾਂ ਆ ਕੇ ਪਰਚਾ ਦਰਜ ਕਰਕੇ ਬਗੈਰ ਕਿਸੇ ਗੱਲ ਦੇ ਤੋਂ ਲਿਆ ਕੇ ਫੜ ਕੇ ਇਹਨੂੰ ਹਵਾਲਾਤ ਦੇ ਵਿੱਚ ਦੇਤਾ ਸੀ, ਜੇਲ੍ਹ 'ਚ ਦੇਤਾ ਸੀ ਇਹਨੂੰ ਤਾਂ। ਪਰ ਫਿਰ ਵੀ ਕੁੱਲ ਮਿਲਾ ਕੇ ਆਪਾਂ ਕਹਿੰਦੇ ਕਿ ਜਿਹੜੀ ਲੈਂਗੁਏਜ ਹੈ, ਜਿਹੜੀ ਬੋਲੀ ਹੈ, ਬੋਲੀ ਦੇ ਉੱਤੇ ਕੰਟਰੋਲ ਚਾਹੀਦਾ, ਉਹ ਆਪਦੀ ਥਾਂ ਤੇ ਹੈ।
ਜੀ।
ਸੋ ਕੁਲਦੀਪ ਜੀ, ਧੰਨਵਾਦ ਤੁਹਾਡਾ ਜਿਹੜਾ ਤੁਸੀਂ ਨਾਲ ਸ਼ੁਭਕਾਮਨਾਵਾਂ ਜਿਹੜੀਆਂ ਜ਼ਾਹਰ ਕੀਤੀਆਂ, ਆਪਾਂ ਸਾਰੇ ਰਲ ਮਿਲ ਕੇ ਭੁਗਤ ਰਹੇ ਹਾਂ ਜੀ, ਭੋਗ ਰਹੇ ਹਾਂ। ਇਹ ਤਾਂ ਜਦੋਂ ਸਾਡੇ ਅਗਲੀਆਂ ਪੀੜ੍ਹੀਆਂ ਆਉਣਗੀਆਂ ਤੇ ਉਦੋਂ ਵਿਸ਼ਲੇਸ਼ਣ ਕਰਿਆ ਕਰਨਗੀਆਂ ਵੀ ਆ ਸਾਡੇ ਬਜ਼ੁਰਗ ਕਿਹੋ ਜਿਹੇ ਸੀ, ਉਦੋਂ ਆਪਾਂ ਨੂੰ ਮਤਲਬ ਜਿਹੜਾ ਫਿਰ ਉਹ ਸ਼ਾਬਾਸ਼ ਵੀ ਦਿਆ ਕਰਨਗੇ, ਕਿਉਂਕਿ ਜਿਹੜੀ ਚੀਜ਼ ਦੇ ਵੀ ਆਪਾਂ ਹੱਕਦਾਰ ਆ, ਭਾਗੀਦਾਰ ਆ, ਹੁੰਦਾ ਰਹੂਗਾ ਜੀ।
ਬਿਲਕੁਲ ਜੀ, ਆਪਾਂ ਖਬਰ ਬਾਅਦ ਚ ਲੈਣੇ ਆ, ਕਾਲ ਲੈ ਲਈ ਜੀ, ਪਹਿਲਾਂ ਕਾਲਰ ਜੁੜੇ ਆਪਣੇ ਨਾਲ।
ਹਾਂਜੀ, ਸੁਖਦੇਵ ਗਿੱਲ ਜੀ, ਸਵਾਗਤ ਆ, ਸਤਿ ਸ਼੍ਰੀ ਅਕਾਲ ਜੀ।
ਹਾਂ, ਚੰਦੀ ਸਾਹਿਬ, ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਚੰਦੀ ਸਾਹਿਬ, ਜਦੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਬਣਾਇਆ ਗਿਆ ਤੇ ਤੁਸੀਂ ਇੱਕ ਗੱਲ ਕਹੀ ਸੀ ਕਿ ਜਲਦੀ ਬਾਦਲਾਂ ਦੇ ਕਹਿਣੇ 'ਚ ਨਹੀਂ ਚੱਲਣਗੇ ਤੇ ਹੁਣ ਇਹ ਸਵਾਲ ਤੁਹਾਡੇ ਲਈ ਹੈ ਥੋੜਾ ਜਿਹਾ ਵੀ ਜਿਹੜੇ ਕੱਲ ਅਕਾਲ ਤਖਤ ਤੋਂ ਫੈਸਲੇ ਹੋਏ ਆ ਤੇ ਢੱਡਰੀਆਂ ਵਾਲਿਆਂ ਨੇ ਜਿਵੇਂ ਉਹਨਾਂ ਲਈ ਜੋ ਕੁਛ ਫੈਸਲਾ ਹੋਇਆ ਵੀ ਢੱਡਰੀਆਂ ਵਾਲਿਆਂ ਨੂੰ ਹੁਣ ਕਿਸ ਪਾਸੇ ਵਰਤਿਆ ਜਾਊਗਾ ਤੇ ਧੁੰਮੇ ਨੂੰ ਥੋੜਾ ਪਿੱਛੇ ਹਟਾਉਣ ਵੀ ਧੁੰਮਾ ਅਕਾਲ ਤਖਤ ਦੇ ਵਿਰੋਧ 'ਚ ਹੈ।
ਜੀ। ਜੀ।
ਸਾਰੀ ਕਹਾਣੀ ਤੁਹਾਨੂੰ ਵੱਧ ਪਤਾ ਹੈ।
ਬਿਲਕੁਲ ਜੀ।
ਹੋਰ ਵੀ ਤੇ ਜਥੇਦਾਰ ਸਾਹਿਬ ਬਹੁਤ ਤਰਲੇ ਲੈ ਰਹੇ ਆ ਸੁਖਬੀਰ ਬਾਦਲ ਦੀ ਮਦਦ ਕਰਨ ਨੂੰ, ਪਰ ਉਹਨਾਂ ਦੀ ਹਜੇ ਪੇਸ਼ ਨਹੀਂ ਜਾਂਦੀ ਉਹ ਨਹੀਂ, ਕਿਉਂਕਿ ਉਹਨਾਂ ਨੂੰ ਪੂਰੀ ਮਨਜ਼ੂਰੀ ਨਹੀਂ ਮਿਲੀ ਹੈ ਜੇ ਅਕਾਲ ਤਖਤ ਦਾ ਜਥੇਦਾਰ।
ਜੀ।
ਕਿਉਂਕਿ ਪਟਨਾ ਸਾਹਿਬ ਦੀ ਅੱਜ ਇੱਕ ਫੈਸਲਾ ਕੀਤਾ ਕੱਲ ਸ਼ਾਇਦ ਕਿ ਵੀ ਉਹਨਾਂ ਨੇ ਤਾਂ ਇਹਨਾਂ ਦੇ ਜਿਹੜੇ ਹੁਕਮ ਹੈ ਮੰਨਣ, ਇਹਨਾਂ ਨੂੰ ਜਥੇਦਾਰ ਹੀ ਮੰਨਣ ਤੋਂ ਇਨਕਾਰ ਕਰਤਾ। ਤੇ ਮੇਨ ਗੱਲ ਇਹ ਆ ਵੀ ਇਹ ਹੁਣ ਬਾਦਲਾਂ ਦੇ ਕਹਿਣੇ ਮੁਤਾਬਕ ਚੱਲਣ ਦੀ ਕੋਸ਼ਿਸ਼ ਕਰ ਰਹੇ ਆ ਜਾਂ ਨਹੀਂ, ਇਹ ਤੁਸੀਂ ਜ਼ਰੂਰ ਦੱਸਿਓ।
ਜੀ।
ਧੰਨਵਾਦ।
ਬਿਲਕੁਲ ਜੀ, ਹਾਲੇ ਚਲੋ ਆਪਾਂ ਇਹਦੇ ਬਾਰੇ ਤਾਂ ਕੁਝ ਨਹੀਂ ਕਹਿ ਸਕਦੇ ਬਾਦਲਾਂ ਦੇ ਕਹਿਣੇ 'ਚ, ਪਰ ਮੈਂ ਪਹਿਲੇ ਥੋੜਾ ਜਿਹਾ ਕਲੂ ਦੇ ਦਿੱਤਾ ਵੀ ਸ਼ਾਇਦ ਵੋਟਾਂ ਦਾ ਕਰਕੇ, ਮੈਂ ਆਲਰੇਡੀ ਪਹਿਲਾਂ ਕਹਿ ਦਿੱਤਾ ਜੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪੈਣੀਆਂ, ਉਹਨਾਂ ਦਾ ਕਰਕੇ ਸ਼ਾਇਦ ਢੱਡਰੀਆਂ ਵਾਲੇ ਨੂੰ ਨਾਲ ਜੋੜਿਆ, ਪਰ ਇਹਦੇ ਤੇ ਲਗਾਮ ਲਾਉਣੀ ਬਹੁਤ ਜ਼ਰੂਰੀ ਸੀ। ਇੰਨਾ ਜਲਦੀ ਨਹੀਂ ਸੀ ਲੈ ਲੈਣਾ ਚਾਹੀਦਾ, ਕਿਉਂਕਿ ਬਕਵਾਸ ਬਹੁਤ ਜ਼ਿਆਦਾ ਕੀਤਾ ਹੋਇਆ ਸੀਗਾ ਢੱਡਰੀਆਂ ਵਾਲੇ ਨੇ, ਜਿਹੜਾ ਬਹੁਤ ਜ਼ਿਆਦਾ ਬਕਵਾਸ ਕੀਤਾ ਸੀ, ਪਰ ਇੰਨੀ ਨਰਮੀ ਦੇ ਨਾਲ ਨਹੀਂ ਸੀ ਲੈਣਾ ਚਾਹੀਦਾ। ਮੰਨ ਲੈਂਦੇ ਆ ਧੁੰਮੇ ਦੇ ਢੱਡਰੀਆਂ ਵਾਲਾ ਉਲਟਾ, ਪਰ ਧੁੰਮਾ ਇਸ ਟਾਈਮ ਜਿਹੜਾ ਕੱਟੜ ਵਿਰੋਧੀ ਆ, ਨਾ ਉਹਦੀ ਕੋਈ ਮਰਿਆਦਾ ਤੇ ਨਾ ਉਹ ਕੁਝ ਕਿਹਾ ਜਾਂਦਾ, ਤੇ ਮੈਂ ਮਾਫ ਕਰਨਾ। ਹੁਣ ਮੈਂ ਔਨ ਏਅਰ ਆ ਤੇ ਕਿਸੇ ਨੇ ਮੈਨੂੰ ਅੱਜ ਫੋਨ ਕਰਕੇ ਵੀ ਕਿਹਾ ਤੇ ਦੋ ਮੈਸੇਜ ਵੀ ਆਏ। ਉਹ ਕਹਿੰਦੇ ਜੀ ਅੱਜ ਕੱਲ੍ਹ ਕਹਿੰਦੇ ਦੋਨੇ ਹੀ ਇਹ ਢੱਡਰੀਆਂ ਵਾਲੇ ਦਾ ਵੀ ਕਹਿ ਦਿੱਤਾ, ਧੁੰਮੇ ਦਾ ਵੀ ਕਹਿੰਦੇ ਟੈਂਪੂ ਆ ਇਹ। ਚਲੋ ਮੈਂ ਇਹ ਗੱਲ ਤਾਂ ਉਹ ਕਹਿ ਦਿੱਤੀ, ਪਰ ਮੈਂ ਇਹ ਨਹੀਂ ਕਹਿੰਦਾ ਮੈਂ ਕੋਈ ਤੇ ਮੋਹਰ ਲਾ ਦੂੰਗਾ, ਪਰ ਜਿਹੜੀ ਲੋਕਾਂ ਦੀ ਸੋਚਣੀ ਹੁੰਦੀ ਆ, ਲੋਕ ਇਸ ਹਿਸਾਬ ਦੇ ਨਾਲ ਸੋਚਦੇ ਆ। ਸ਼ਾਇਦ ਕੀ ਆ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂ, ਪਰ ਮੈਂ ਸਟਾਰਟਿੰਗ ਦੇ ਵਿੱਚ ਹੀ ਕਹਿ ਦਿੱਤਾ ਸੀਗਾ ਵੀ ਵੋਟਾਂ ਦਾ ਕਰਕੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ, ਪਰ ਜਿਹੜਾ ਪੰਥ ਨੂੰ ਇਕੱਠੇ ਹੋਣਾ ਚਾਹੀਦਾ ਜੇ ਅਕਾਲ ਤਖਤ ਦੀ ਮਰਿਆਦਾ ਦੇ ਅੰਡਰ ਆਉਂਦਾ ਆ, ਕਿਉਂਕਿ ਢੱਡਰੀਆਂ ਵਾਲਾ ਪਹਿਲਾਂ ਅਕਾਲ ਤਖਤ ਦੀ ਮਰਿਆਦਾ ਦੇ ਅੰਡਰ ਨਹੀਂ ਸੀ, ਡੇਰਾਵਾਦ ਦਾ ਕੰਮ ਸੀਗਾ, ਪਰ ਉਹਨੇ ਕਿਹਾ ਮੈਂ ਹੁਣ ਅਕਾਲ ਤਖਤ ਦੀ ਮਰਿਆਦਾ ਦੇ ਅੰਦਰ ਰਹਿ ਕੇ ਧਰਮ ਪ੍ਰਚਾਰ ਕਰੂੰਗਾ। ਇਹ ਬੜਾ ਵੱਡਾ ਨੁਕਤਾ ਇਹ। ਪਹਿਲਾਂ ਉਹ ਖੁੱਲਾ ਸੀ ਕੱਚੀ ਬਾਣੀ, ਹੁਣ ਉਹਨੂੰ ਕਿਹਾ ਗਿਆ ਵੀ ਤੂੰ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰੇਗਾ, ਗੁਰਬਾਣੀ ਦਾ ਪ੍ਰਚਾਰ ਕਰੇਗਾ, ਨਾ ਕਿ ਬਾਹਰਲਾ। ਢਿੱਲੋਂ ਸਾਹਿਬ, ਇਹ ਬੜਾ ਵੱਡਾ ਕੁਐਸਚਨ ਆ ਇਹ। ਇਹ ਸੁਣਿਆ ਮੈਂ ਬਹੁਤ ਧਿਆਨ ਦੇ ਨਾਲ ਸੁਣਿਆ, ਉਹਨੂੰ ਸਪੈਸ਼ਲ ਕਿਹਾ ਗਿਆ ਵੀ ਗੁਰੂ ਗ੍ਰੰਥ ਸਾਹਿਬ ਜਿਹੜੀ ਗੁਰਬਾਣੀ ਆ, ਤੂੰ ਉਹਦਾ ਪ੍ਰਚਾਰ ਕਰੇਗਾ, ਜੇ ਤੈਨੂੰ ਕੋਈ ਪ੍ਰੋਬਲਮ ਆ ਤਾਂ ਤੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਣ ਕੇ ਸਾਨੂੰ ਦੱਸੇਗਾ, ਪਰ ਧਰਮ ਤੋਂ ਤੇ ਮਰਿਆਦਾ ਤੋਂ ਬਾਹਰ ਤੂੰ ਨਹੀਂ ਜਾਏਗਾ। ਜੀ ਢਿੱਲੋਂ ਸਾਹਿਬ।
ਚੰਦੀ ਸਾਹਿਬ, ਅਸਲ ਦੇ ਵਿੱਚ ਬਿਮਾਰੀ ਦੀ ਜੜ ਕਿਤੇ ਹੋਰ ਹੈ ਤੇ ਆਪਾਂ ਇਲਾਜ ਕਿਤੋਂ ਹੋਰ ਭਾਲਦੇ ਹਾਂ ਜਿੰਨੀ ਦੇਰ ਜੜ ਨਹੀਂ ਨਾ ਫੜਦੇ, ਉਨੀ ਦੇਰ ਤੱਕ ਇਹ ਮਸਲੇ ਦਾ ਕੋਈ ਹੱਲ ਨਹੀਂ ਹੋਣਾ।
ਜੀ।
ਪਹਿਲਾਂ ਵੀ ਵਿਵਾਦ ਸਿੱਖ ਪੰਥ ਦਾ ਖੜਾ ਹੁੰਦਾ ਰਿਹਾ ਹੈ, ਅੱਜ ਵੀ ਹੈਗਾ ਤੇ ਭਵਿੱਖ ਦੇ ਵਿੱਚ ਵੀ ਖੜਾ ਹੁੰਦਾ ਰਹੂਗਾ ਸਵਾਲ ਇਹ ਹੈ ਕਿ ਜਿਹੜੀ ਸਾਨੂੰ ਸਾਹਿਬਾਨ ਨੇ ਪੰਜ ਪ੍ਰਧਾਨੀ ਸਿਸਟਮ ਦਿੱਤਾ ਸੀ, ਪੰਜ ਪਿਆਰਿਆਂ ਤੋਂ ਗੁਰੂ ਸਾਹਿਬ ਨੇ ਤਾਂ ਖੁਦ ਵੀ ਜਿਹੜਾ ਹੁਕਮਨਾਮਾ ਲਿਆ ਸੀ, ਉਹਨਾਂ ਤੋਂ ਅੰਮ੍ਰਿਤਪਾਨ ਵੀ ਕੀਤਾ, ਪਹਿਲਾਂ ਅੰਮ੍ਰਿਤਪਾਨ ਕਰਵਾਇਆ, ਫਿਰ ਅੰਮ੍ਰਿਤਪਾਨ ਕੀਤਾ, ਫਿਰ ਉਹਨਾਂ ਨੇ ਇਮਤਿਹਾਨ ਲਏ ਉਹਨਾਂ ਦੇ ਕਿ ਗੁਰੂ ਨੂੰ ਜਿਹੜੇ ਹੈ ਪੰਜ ਸਿੰਘ ਸਾਹਿਬਾਨ ਜਿਹੜੇ ਹੈਗੇ, ਜਿਹੜੇ ਪੰਜ ਪਿਆਰੇ ਹੈ, ਰੋਕਦੇ ਕਿ ਨਹੀਂ ਰੋਕਦੇ।
ਜੀ।
ਉਹਨਾਂ ਨੇ ਰੋਕਿਆ ਤੇ ਗੁਰੂ ਨੇ ਗਲਤੀਆਂ ਵੀ ਮੰਨੀਆਂ ਕਿ ਹਾਂ, ਮੈਂ ਗਲਤੀ ਕੀਤੀ ਸੀ, ਪਰ ਇਹ ਗਲਤੀ ਜਿਹੜੀ ਮੈਂ ਕੀਤੀ ਸੀ ਉਹ ਜਿਹੜੇ ਦਾਦੂ ਦੀ ਜਿਹੜੀ ਮਸੀਤ ਕੀ ਆ ਉਹਦੀ ਕਬਰ ਵੱਲੋਂ ਜਾਂ ਜੋ ਵੀ ਉਹਦੀ ਕੋਈ ਯਾਦਗਾਰ ਸੀ, ਉਧਰ ਜਦੋਂ ਤੀਰ ਨਾਲ ਉਹਨਾਂ ਨੇ ਕੋਈ ਮੱਥਾ ਟੇਕਣ ਵਾਲੀ ਗੱਲ ਕੀਤੀ ਸੀ।
ਜੀ ਜੀ।
ਇਹ ਮੈਂ ਤੁਹਾਡੀ ਪਰਪੱਕਤਾ ਦੇਖਦਾ ਸੀ ਕਿ ਤੁਹਾਡੇ 'ਚ ਪਰਪੱਕਤਾ ਆ ਗਈ ਕਿ ਨਹੀਂ, ਉਹ ਪਰਪੱਕਤਾ ਸੀ ਤੇ 1.25 ਲੱਖ ਨਾਲ ਇੱਕ ਲੜਾਊ ਦੀ ਜਿਹੜੀ ਕਹਾਣੀ ਐਵੇਂ ਨਹੀਂ ਚੱਲੀ। ਇਹ ਜੋ ਕੁਝ ਜਿਹੜਾ ਹੈਗਾ ਉਸ ਸਮੇਂ ਦੇ ਵਿੱਚ ਗਿਣਤੀ ਦੇ ਬੰਦਿਆਂ ਨੂੰ ਨਾਲ ਲੈ ਕੇ ਐਡੇ ਐਡੇ ਯੁੱਧ ਜੰਗ ਲੜਨੇ ਗੁਰੂ ਸਾਹਿਬ ਨੇ, ਤੇ ਅਖੀਰ ਇੱਕ ਅਜਿਹਾ ਪੰਥ ਤੁਹਾਨੂੰ ਦੇਣੀ, ਤੁਹਾਨੂੰ ਅਜਿਹਾ ਵਿਰਸਾ ਦੇਣਾ, ਇਹਦੀ ਵਿਰਾਸਤ ਦਿੱਤੀ, ਛੋਟੀ ਗੱਲ ਨਹੀਂ, ਪਰ ਅਸੀਂ ਇਹਨੂੰ ਸੰਭਾਲਿਆ ਕਿੱਥੇ ਹੈ?
ਜੀ ਜੀ।
ਪਹਿਲੀ ਗੱਲ ਤਾਂ ਮੈਂ ਮਾਫ ਕਰਨਾ, ਅੱਜ ਥੋੜੀਆਂ ਜਿਹੀਆਂ ਕੌੜੀਆਂ ਕਸੈਲੀਆਂ ਗੱਲਾਂ ਕਰਨੀਆਂ ਪੈਣਗੀਆਂ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜਿਆ ਸੀ, ਖਾਲਸਾ ਫੌਜ ਸਾਜੀ ਸੀ ਪੰਜ ਪਿਆਰੇ ਸਾਜੇ ਸੀ, ਉਹਨਾਂ ਪੰਜ ਪਿਆਰਿਆਂ ਦੇ ਖਾਨਦਾਨ ਦੇ ਵਿੱਚੋਂ ਕਿੰਨੇ ਕੁ ਲੋਕ ਜਿਹੜੇ ਹੈਗੇ ਸੀ ਪੰਥ 'ਚ ਰਹਿਣ ਦਿੱਤੇ ਜਿਹੜਾ ਸਿਕਲੀਗਰ ਭਾਈਚਾਰਾ ਗੁਰੂ ਸਾਹਿਬ ਵਾਸਤੇ ਸ਼ਸਤਰ ਬਣਾਉਂਦਾ ਹੁੰਦਾ ਸੀ, ਸਾਹਿਬ ਦੇ ਨਾਲ ਹਜੂਰ ਸਾਹਿਬ ਤੱਕ ਚਲਾ ਗਿਆ ਸੀ, ਉਸ ਸਿਕਲੀਗਰ ਭਾਈਚਾਰੇ ਦੇ ਪ੍ਰਤੀ ਅਸੀਂ ਕਿੰਨੇ ਕੁ ਸੁਚੇਤ ਹਾਂ?
ਜੀ, ਜੀ। ਬਿਲਕੁਲ ਜੀ।
ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਨਾਨਕ ਦੇਵ ਤੋਂ ਲੈ ਕੇ ਜਿਹੜੀ ਹੈ ਇਹ ਨਾਨਕ ਜੋਤ ਹੈ, ਇਹਨੇ ਦੱਬਿਆ ਕੁਚਲਿਆਂ ਲਈ ਤੇ ਦੱਬਿਆ ਕੁਚਲਿਆਂ ਦੇ ਲਈ ਇੱਕ ਪੰਥ ਦਾ ਨਿਰਮਾਣ ਕੀਤਾ ਸੀ ਤੇ ਉਸ ਪੰਥ ਨੂੰ ਇੱਕ ਸੇਧ ਦੇਣ ਦੀ ਜਿਹੜੀ ਸਾਨੂੰ ਜੁਗਤ ਦਿੱਤੀ ਸੀ, ਪਰ ਅਸੀਂ ਜੁਗਤ ਦੇ ਉੱਤੇ ਕਿੰਨੇ ਕੁ ਰਹੇ ਹਾਂ? ਮੈਂ ਜਿਹੜਾ ਇੱਕ ਸਵਾਲ ਉਠਾਉਣਾ ਕਿ ਜਿਨ੍ਹਾਂ ਲੋਕਾਂ ਵਾਸਤੇ ਤੇ ਜਿਨ੍ਹਾਂ ਲੋਕਾਂ ਚੋਂ ਪੰਥ ਬਣਾਇਆ ਗਿਆ ਸੀ ਉਹ ਤਾਂ ਕਿੱਥੇ ਗਏ?
ਬਿਲਕੁਲ।
ਅੱਜ ਪੰਥ ਤੇ ਕਾਬਜ਼ ਕੌਣ ਹੈ? ਟੋਡੀ ਹੈ, ਕਿਸੇ ਵੀ ਰੂਪ ਦੇ ਵਿੱਚ ਹੈ। ਅੱਜ ਪੰਥ ਤੇ ਕਾਬਜ਼ ਕੌਣ ਹੈ? ਅੱਜ ਉਹ ਜਿਹਨੂੰ ਅਸੀਂ ਕਹਿ ਸਕਦੇ ਹਾਂ ਨਿਰੇ ਜਿਹੜੇ ਹੈਗੇ ਆ, ਜਿਹੜੇ ਕਹਾਂਗੇ ਆਪਾਂ ਇੱਕ ਵਿਚਾਰਧਾਰਾ ਜਿਹੜੀ ਹੈ ਉਹ ਕੰਟਰੋਲ ਕਰੀ ਬੈਠੀ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਹ ਸਿਲਸਿਲਾ ਸ਼ੁਰੂ ਕਿੱਥੇ, ਪੰਜ ਪਿਆਰਿਆਂ ਦਾ ਸੰਕਲਪ ਹੈ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਸੀ। ਪੰਜ ਸਾਡੇ ਤਖਤ ਬਣ ਗਏ। ਕੋਈ ਜ਼ਮਾਨਾ ਸੀ ਜਦੋਂ ਪੰਜਾਂ ਤਖਤਾਂ ਤੋਂ ਫੈਸਲਾ ਹੁੰਦਾ ਸੀ ਪੰਜਾਂ ਤਖਤਾਂ ਦੇ ਪ੍ਰਤੀਨਿਧ ਬੈਠਦੇ ਹੁੰਦੇ ਸੀ।
ਜੀ,
ਤਿੰਨ ਤਖਤ ਪੰਜਾਬ ਦੇ ਵਿੱਚ ਹੈ, ਤਖਤ ਸ੍ਰੀ ਅਕਾਲ ਤਖਤ ਸਾਹਿਬ ਹੋ ਗਿਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਹੋ ਗਿਆ, ਤਖਤ ਸ੍ਰੀ ਦਮਦਮਾ ਸਾਹਿਬ ਹੋ ਗਿਆ, ਤਖਤ ਸ੍ਰੀ ਪਟਨਾ ਸਾਹਿਬ ਬਿਹਾਰ 'ਚ ਹੋ ਗਿਆ, ਤਖਤ ਸ੍ਰੀ ਹਜੂਰ ਸਾਹਿਬ ਆਪਣੇ ਮਹਾਰਾਸ਼ਟਰ ਦੇ ਵਿੱਚ ਹੋ ਗਿਆ ਇਹਨਾਂ ਦੇ ਵਿੱਚੋਂ ਜਿਹੜੇ ਹੈਗੇ ਆ ਦੋ ਤਖਤਾਂ ਦੇ ਨਾਲ ਤਾਂ ਸਾਡਾ ਤਾਲਮੇਲ ਸੀ।
ਜੀ।
ਅਸੀਂ ਠੀਕ ਆ ਵੀ ਮਾੜਾ ਮੋਟਾ ਜਿਹੜੀਆਂ ਉਹਨਾਂ ਦੀਆਂ ਕਮੇਟੀਆਂ ਕਮੂਟੀਆਂ ਬਣੀਆਂ ਉਹਦੇ ਵਿੱਚ ਚੱਲਦੇ ਆ, ਪਰ ਜਿੰਨਾ ਮਾਨ ਸਤਿਕਾਰ ਬਾਹਰਲੇ ਸਿੱਖਾਂ ਨੂੰ ਦੇਣਾ ਚਾਹੀਦਾ ਸੀ ਆਪਾਂ ਕਦੇ ਦਿੱਤਾ?
ਹੂੰ ਹੂੰ
ਜਿਹੜੇ ਹਜ਼ੂਰ ਸਾਹਿਬ ਦੇ ਜਥੇਦਾਰ ਸਾਹਿਬ ਬਾਰੇ ਕਿਹਾ ਜਾਂਦਾ ਹੈ ਕਿ ਉਹ ਉੱਥੇ ਸੇਵਾ ਆਪ ਨਿਭਾਉਂਦੇ ਆ ਔਰ ਉਹ ਤਖਤ ਸਾਹਿਬ ਤੋਂ ਬਾਹਰ ਨਹੀਂ ਜਾਂਦੇ। ਤੇ ਫਿਰ ਇੱਕ ਵਾਰੀ ਇਹ ਗੱਲ ਹੋ ਗਈ ਸੀ, ਜੇ ਲੋੜ ਪਵੇ ਤਾਂ ਉਹਨਾਂ ਦਾ ਪ੍ਰਤੀਨਿਧ ਆ ਜਾਂਦਾ ਸੀ।
ਜੀ।
ਪ੍ਰਤੀਨਿਧ ਦਾ ਆਉਣਾ ਤੇ ਆਪਣਾ ਹੋਣਾ ਵੱਡੀ ਗੱਲ ਹੈ, ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਦੇ ਉੱਤੇ ਬੈਠ ਕੇ ਵਿਚਾਰਾਂ ਹੁੰਦੀਆਂ, ਜਿਹੜੀ ਵਿਚਾਰ ਇੱਕ ਲੋਕਾਂ ਦਾ ਜਿਹੜਾ ਸਨਮਾਨ ਤੇ ਜਥੇਦਾਰ ਕਰ ਸਕਦਾ, ਉਹਦਾ ਪ੍ਰਤੀਨਿਧ ਉਹ ਗੱਲ ਵਿਚਾਰ ਨਹੀਂ ਕਰ ਸਕਦਾ, ਉਹਦਾ ਓਨਾ ਔਰਾ ਨਹੀਂ ਹੁੰਦਾ।
ਜੀ।
ਸੋ ਇੱਕ ਤਾਂ ਇਹ ਗੱਲ ਹੈ ਕਿ ਤਖਤਾਂ ਦੇ ਜਥੇਦਾਰਾਂ ਤੋਂ ਬਾਅਦ ਫਿਰ ਆ ਕੇ ਜੀ ਫਲਾਣਾ ਨਹੀਂ ਆਇਆ ਤਾਂ ਐਂ ਕਰੋ ਜੀ, ਇੱਥੋਂ ਫਲਾਣਾ ਗ੍ਰੰਥੀ ਲੈ ਲਓ ਜੀ, ਆਹ ਢਿਮਕਾ ਗ੍ਰੰਥੀ ਲੈ ਲਓ, ਆਪਾਂ ਇਹ ਗੱਲ ਕਰ ਲਓ। ਹੁਣ ਇੱਥੇ ਜਿਹੜੀ ਕੱਲ੍ਹ ਮੀਟਿੰਗ ਹੋਈ ਹੈ, ਕੱਲ੍ਹ ਮੀਟਿੰਗ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਬੁਲਾਇਆ ਗਿਆ ਸੀ, ਚਲੋ ਬਾਕੀ ਆਪਾਂ ਛੱਡ ਦਈਏ, ਕੁਝ ਜਿਨ੍ਹਾਂ ਬੰਦਿਆਂ ਨੇ ਚੰਗੇ ਕੰਮ ਕੀਤੇ ਸੀ ਉਹਨਾਂ ਦਾ ਸਨਮਾਨ ਵੀ ਕੀਤਾ ਹੈ।
ਜੀ।
ਲੇਕਿਨ ਕੱਲ੍ਹ ਵਾਲੀ ਜਿਹੜੀ ਮੀਟਿੰਗ ਬੁਲਾਈ ਸੀ, ਉਸ ਮੀਟਿੰਗ ਦੇ ਵਿੱਚ ਦੋ ਤਿੰਨ ਬੰਦੇ ਆਏ।
ਜੀ।
ਉਹਨਾਂ ਦੇ ਵਿੱਚ ਢੱਡਰੀਆਂ ਵਾਲੇ ਆ ਗਏ, ਇੱਕ ਰਣਜੀਤ ਸਿੰਘ ਗੌਰੇ ਮਸਕੀਨ ਉਹ ਆ ਗਏ, ਤੇ ਇੱਕ ਹਰਵਿੰਦਰ ਸਿੰਘ ਸਰਨਾ ਆ ਗਿਆ। ਜਦੋਂ ਇਹਨਾਂ ਦਾ ਰਫੜ ਪਿਆ ਵਾ, ਸਭ ਤੋਂ ਪਹਿਲਾਂ ਆਪਾਂ ਸਰਨੇ ਵਾਲੀ ਗੱਲ ਕਰੀ, ਜਦੋਂ ਇਹਨਾਂ ਦਾ ਰਫੜ ਪਿਆ ਸੀ ਬਾਦਲ ਕਾ ਤੇ ਦੂਜਿਆਂ ਦਾ, ਸੁਖਬੀਰ ਦਾ ਤੇ ਦੂਜਿਆਂ ਦਾ, ਸਰਨਾ ਭਰਾ ਕਦੇ ਸੁਖਬੀਰ ਬਾਦਲ ਨੂੰ ਗਾਲਾਂ ਕੱਢਦੇ ਹੁੰਦੇ ਸੀ, ਪ੍ਰਕਾਸ਼ ਸਿੰਘ ਬਾਦਲ ਨੂੰ ਬਹੁਤ ਬੁਰਾ ਬੋਲਦੇ ਹੁੰਦੇ ਸੀ।
ਜੀ।
ਇਹ 2022 ਦੀ ਇਲੈਕਸ਼ਨ ਵੇਲੇ ਸਾਡੇ ਬਠਿੰਡਾ ਪ੍ਰੈਸ ਕਲੱਬ ਦੇ ਵਿੱਚ ਆ ਕੇ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ ਪਰਮਜੀਤ ਸਿੰਘ ਸਰਨਾ ਨੇ, ਤੇ ਉੱਥੇ ਆ ਕੇ ਕਿਹਾ ਸੀ ਜੀ ਪੰਥ ਨੂੰ ਚਾਹੀਦਾ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਦਿੱਤਾ ਜਾਵੇ। ਇਹ ਸੱਦਾ ਦੇ ਕੇ ਗਏ ਸੀ, ਲੇਕਿਨ ਬਾਅਦ ਦੇ ਵਿੱਚ ਇਹ ਉਹਨਾਂ ਦੇ ਨਾਲ ਆ ਗਏ। ਉਹਨਾਂ ਨੇ ਆ ਕੇ ਜਦੋਂ ਉਹਨਾਂ ਦੀ ਵਕਾਲਤ ਕਰਨ ਲੱਗ ਗਏ ਤੇ ਉਹਨਾਂ ਨੂੰ ਰਣਜੀਤ, ਜਦੋਂ ਭਾਈ ਹਰਪ੍ਰੀਤ ਸਿੰਘ ਹੋਣੀ ਸੀਗੇ ਐਕਟਿੰਗ ਜਥੇਦਾਰ, ਉਹਨੂੰ ਪੰਥ ਚੋਂ ਛੇਕਤਾ, ਉਹਨਾਂ ਨੂੰ ਤਾਕੀ ਕਰਾਰ ਦਿੱਤਾ। ਕੱਲ੍ਹ ਉਹ ਆ ਕੇ ਕਹਿੰਦੇ ਚਲੋ ਉਹਨਾਂ ਦੀ ਸਿਹਤ ਖਰਾਬ ਹੈ ਜੀ, ਉਹਨਾਂ ਨੂੰ ਵੀ ਨਰਕ ਉਹ ਲਾਤੀ ਸਜ਼ਾ। ਫਿਰ ਜਿਹੜੀ ਹੈਗੀ ਹੈ ਗੌਰੇ ਮਸਕੀਨ, ਗੌਰੇ ਮਸਕੀਨ ਦੇ ਖਿਲਾਫ ਇਲਜ਼ਾਮ ਲੱਗੇ ਸੀ ਤਖਤ ਪਟਨਾ ਸਾਹਿਬ ਤੋਂ।
ਜੀ।
ਉੱਥੋਂ ਜਿਹੜੇ ਇਲਜ਼ਾਮ ਲੱਗੇ, ਉਹਨਾਂ ਨੇ ਉਹਦੀ ਕੋਈ ਜਾਂਚ ਵਗੈਰਾ ਕੀਤੀ, ਉਹ ਜਾਂਚ ਇਹਨਾਂ ਨੇ ਭੇਜ ਦਿੱਤੀ ਸੀ ਇੱਥੇ ਅਕਾਲ ਤਖਤ ਸਾਹਿਬ ਤੇ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਉਹਦਾ ਕੋਈ ਫੈਸਲਾ ਨਹੀਂ ਸੀ ਕੀਤਾ, ਲੇਕਿਨ ਉਹਨਾਂ ਨੇ ਪੰਥ ਚੋਂ ਖਾਰਜ ਕਰ ਦਿੱਤੀ।
ਜੀ।
ਉਹਨੇ ਕੱਲ੍ਹ ਆ ਕੇ ਆਪਣੀ ਗੱਲ ਰੱਖੀ। ਗੱਲ ਰੱਖਣ ਤੋਂ ਪਹਿਲਾਂ ਜੋ ਤੁਸੀਂ ਚੰਗੀ ਤਰ੍ਹਾਂ ਪੜ੍ਹੋਗੇ ਤਾਂ ਇਹਨਾਂ ਨੇ, ਗਿਆਨੀ ਕੁਲਦੀਪ ਸਿੰਘ ਹੋਰਾਂ ਨੇ ਅਕਾਲ ਤਖਤ ਸਾਹਿਬ ਦੇ ਵੱਲੋਂ ਤਖਤ ਪਟਨਾ ਸਾਹਿਬ ਨੂੰ ਇੱਕ ਚਿੱਠੀ ਲਿਖੀ।
ਜੀ।
ਤੇ ਉਹਨਾਂ ਤੋਂ ਮੰਗਿਆ ਕਿ ਜਿੰਨਾ ਤੁਹਾਡਾ ਰਿਕਾਰਡ ਹੈ ਗੌਰੇ ਮਸਕੀਨ ਬਾਰੇ, ਉਹ ਰਿਕਾਰਡ ਪੇਸ਼ ਕਰੋ।
ਜੀ।
ਉਹਨਾਂ ਨੇ ਰਿਕਾਰਡ ਪੇਸ਼ ਨਹੀਂ ਕੀਤਾ ਤੇ ਉਹਨਾਂ ਨੇ ਕੱਲ੍ਹ ਉਹਨੂੰ ਪੰਥ ਦੇ ਵਿੱਚ ਦੀ ਵਾਪਸੀ ਕਰ ਦਿੱਤੀ।
ਜੀ।
ਜਦੋਂ ਪੰਥ ਦੇ ਵਾਪਸੀ ਕਰ ਕੇ ਜੱਜ ਸਾਹਿਬ ਨੇ ਕਿਹਾ, ਨਾਲ ਦੀ ਨਾਲ ਹੀ ਜਿਹੜੀ ਹਜ਼ੂਰ ਸਾਹਿਬ ਤੋਂ ਹੋਰ ਹੁਕਮਨਾਮਾ ਆ ਗਿਆ। ਉਹ ਕਹਿੰਦੇ ਜੀ ਇਹਨਾਂ ਨੂੰ ਤਨਖਾਹੀਏ ਕਰਾਰ ਦਿੱਤਾ, ਕਿਉਂਕਿ ਇਹਦੇ ਪਿੱਛੇ ਸੁਖਬੀਰ ਬਾਦਲ ਆ, ਪਿੱਛੇ ਸੁਖਬੀਰ ਬਾਦਲ ਆ ਗਿਆ ਤੇ ਪਿੱਛੇ ਦੂਜੇ ਸਾਰੇ ਆ ਗਏ ਤੇ ਇਹਨਾਂ ਨੂੰ ਵਲੇਟਤਾ। ਮਤਲਬ ਹੁਣ ਤਖਤ ਤਖਤਾਂ ਨਾਲ ਲੜਨ ਲੱਗ ਗਏ। ਚੰਦੀ ਸਾਹਿਬ, ਆਹ ਹੈ ਕਹਾਣੀ ਹੈ।
ਬਿਲਕੁਲ ਜੀ।
ਤਖਤ ਤਖਤਾਂ ਦੇ ਨਾਲ ਲੜ, ਢੱਡਰੀਆਂ ਵਾਲੇ ਦੀ ਆਪਾਂ ਗੱਲ ਮਗਰੋਂ ਦੱਸਦੇ ਹਾਂ। ਜਿਹੜੇ ਤਖਤ ਬਾਹਰ ਆ ਸਾਡੇ, ਉਹਨਾਂ ਤਖਤਾਂ ਦੀ, ਉਹਨਾਂ ਸਿੱਖਾਂ ਦੀ ਮਜਬੂਰੀ ਹੈ, ਉਹਨਾਂ ਨੂੰ ਕੋਈ ਵੀ ਕੌਮੀ ਪਾਰਟੀ ਹੋਵੇ ਉਹਦੇ ਮੁਤਾਬਕ ਚੱਲਣਾ ਪੈਂਦਾ, ਕਿਉਂਕਿ ਅਸੀਂ ਬਹੁਤ ਛੋਟੀ ਘੱਟ ਗਿਣਤੀ ਹਾਂ ਬਾਹਰ।
ਜੀ। ਬਿਲਕੁਲ ਜੀ।
ਪਰ ਹੁਣ ਕੁੱਲ ਮਿਲਾ ਕੇ ਦੇਖੀਏ ਤੇ ਸਾਡੇ ਤਖਤਾਂ ਦੇ ਉੱਤੇ ਕੰਟਰੋਲ ਕਿਹਦਾ ਹੈ?
ਤੇ ਇਸ ਕੰਟਰੋਲ ਦੀਆਂ ਤਾਰਾਂ ਕਿੱਥੋਂ ਤੱਕ ਜੁੜਦੀਆਂ ਆਪਾਂ ਹਰਨਾਮ ਸਿੰਘ ਧੁੰਮਾ ਨੂੰ ਕਿਸੇ ਹੋਰ ਪਲੇਟਫਾਰਮ ਦੇ ਉੱਤੇ ਬੜੇ ਵਿਦਵਾਨ ਸੱਜਣਾਂ ਨੂੰ ਬੈਠਾ ਸੁਣ ਰਿਹਾ ਸਾਂ, ਉਹ ਕਹਿ ਰਹੇ ਸੀ ਜੀ ਇੱਕ ਪਾਸੇ ਢੱਡਰੀਆਂ ਵਾਲਾ, ਢੱਡਰੀਆਂ ਵਾਲਾ ਕੀ ਹੈ, ਇਹ ਤਾਂ ਇਕੱਲਾ ਵਿਅਕਤੀਗਤ ਹੈ, ਧੁੰਮੇ ਦੇ ਨਾਲ ਟਕਸਾਲ ਹੈ।
ਜੀ?
ਪਰ ਜਿਹੜੇ ਟਕਸਾਲ ਦਾ ਜੋ ਹਾਲ ਧੁੰਮੇ ਨੇ ਕੀਤਾ ਹੈ, ਸਾਰਿਆਂ ਤੋਂ ਦਿਖਦਾ ਹੀ ਹੈ। ਟਕਸਾਲ ਦੇ ਇਤਿਹਾਸ ਦੇ ਵਿੱਚ ਕਿੱਥੇ ਲਿਖਿਆ ਸੀ, ਕਦੇ ਦੇਖਿਆ ਵੀ ਟਕਸਾਲ ਇਹ ਫੈਸਲਾ ਕਰ ਲਏ, ਛਬੀਲ ਲਾ ਤੇ ਬੰਦੇ ਮਾਰਦੇ ਉਧਰਲੇ ਪਾਸੇ ਕਰਨ ਲੱਗ ਜੀ?
ਜੀ।
ਪਰ ਤੁਸੀਂ ਇਹ ਦੇਖੋ ਵੀ ਇਹੀ ਬਾਬਾ ਧੁੰਮਾ, ਆਪਾਂ ਆਉਣੇ ਮਗਰੋਂ, ਇਹੀ ਬਾਬਾ ਧੁੰਮਾ ਮਹਾਰਾਸ਼ਟਰ 'ਚ ਜਾਂਦਾ ਹੈ।
ਜੀ।
ਮਹਾਰਾਸ਼ਟਰ ਦੇ ਵਿੱਚ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਬਿਆਨਬਾਜ਼ੀ ਕਰਦਾ ਹੈ।
ਬਿਲਕੁਲ ਜੀ।
ਉਹ ਤੋਂ ਬਾਅਦ ਜਾ ਕੇ ਉੱਥੋਂ ਦੇ ਮੁੱਖ ਦੇ ਨਾਲ ਬੈਠਦਾ ਹੈ ਤੇ ਹਜੂਰ ਸਾਹਿਬ ਭਾਰਤ ਮਹਾਰਾਸ਼ਟਰ ਦੇ ਮਹਾਰਾਸ਼ਟਰ ਸਰਕਾਰ ਕਿਹਦੀ ਹੈ? ਭਾਰਤੀ ਜਨਤਾ ਪਾਰਟੀ ਦੀ।
ਹੂੰ ਹੂੰ
ਤਾਂ ਫਿਰ ਤੁਸੀਂ ਕਿਵੇਂ ਕਹੋਗੇ ਕਿ ਸਭ ਜਿਹੜੇ ਉਹਨਾਂ ਦੇ ਉੱਤੇ ਕਿਸੇ ਦਾ ਕੰਟਰੋਲ ਨਹੀਂ?
ਜੀ।
ਹੁਣ ਤਖਤਾਂ ਨੇ ਤਖਤਾਂ ਨਾਲ ਲੜਾਉਣ, ਤਖਤਾਂ ਨੂੰ ਤਖਤਾਂ ਨਾਲ ਲੜਾਉਣਾ ਸ਼ੁਰੂ ਕਰਤਾ, ਸਿੱਖਾਂ ਨੂੰ ਸਿੱਖਾਂ ਨਾਲ ਲੜਾਉਣਾ ਸ਼ੁਰੂ ਕਰਤਾ।
ਜੀ।
ਇਹਦੇ ਨਾਲ ਅਗਲੀ ਗੱਲ ਕਰੂੰਗਾ, ਆ ਜੋ ਕੁਛ ਸੰਦੂਕ ਵਾਲਾ ਰੌਲਾ ਪਿਆ ਤੇ ਆਪਣੀ ਪਾਕਿਸਤਾਨ ਨਾਲ ਝੜਪ ਹੋਈ ਹੈ ਚੰਦੀ ਸਾਹਿਬ ਉਸ ਝੜਪ ਤੋਂ ਬਾਅਦ ਮੈਂ ਪਹਿਲਾਂ ਦੇਖ ਰਿਹਾ ਸੀ ਕਿ ਪਹਿਲਾ ਮੌਕਾ ਹੈ 1965 ਤੇ 1971 ਦੀ ਜੰਗ ਤੋਂ ਬਾਅਦ ਐਤਕੀ ਪੰਜਾਬ ਨੇ ਉਵੇਂ ਜੰਗ ਦੇ ਹੱਕ ਵਿੱਚ ਉੱਠਿਆ ਨਹੀਂ, ਪੰਜਾਬ ਸ਼ਾਂਤ ਰਿਹਾ।
ਹੂੰ ਜੀ, ਜੀ
ਡੀਪ ਸਟੇਟ ਹੈ ਉਹ ਬਹੁਤ ਫਿਕਰਮੰਦ ਹੈ। ਡੀਪ ਸਟੇਟ ਨੂੰ ਇਹ ਜਾਣਕਾਰੀ ਮਿਲ ਰਹੀ ਹੈ ਕਿ ਪੰਜਾਬ ਦੇ ਲੋਕ ਜਿਹੜੇ ਪਹਿਲਾਂ ਮੂਹਰੇ ਲੱਗ ਕੇ ਹੋ ਕੇ ਲੜਦੇ ਹੁੰਦੇ ਸੀ, ਗੁਰੂ ਕਾਲ ਤੋਂ ਲੈ ਲਈਏ ਆਪਾਂ ਜਿੰਨੀਆਂ ਵੀ ਲੜਾਈਆਂ, ਆਜ਼ਾਦੀ ਦੀ ਲੜਾਈ ਹੈ, ਜੰਗਾਂ ਯੁੱਧਾਂ ਦੇ ਵਿੱਚ ਪੰਜਾਬ ਦੇ ਲੋਕ ਮੂਹਰੇ ਹੁੰਦੇ ਸੀ। ਐਤਕੀ ਫੌਜ ਲੱਗੀ ਹੈ ਲੇਕਿਨ ਲੋਕਾਂ ਨੇ ਕੋਈ ਉਤਸ਼ਾਹ ਨਹੀਂ ਦਿਖਾਇਆ।
ਬਿਲਕੁਲ ਜੀ।
ਇਹਦੇ ਤੋਂ ਜਿਹੜੀ ਇੰਡੀਅਨ ਜਿਹੜੀ ਡੀਪ ਸਟੇਟ ਹੈ ਉਹ ਬੜੀ ਫਿਕਰਮੰਦ ਹੈ। ਤੇ ਇਸੇ ਕਰਕੇ ਫਿਰ ਉਹਨਾਂ ਨੇ ਜਿਹੜੀ ਇੱਕ ਕਨਸਪੀਰੇਸੀ ਕੀਤੀ, ਮੈਂ ਸਾਜ਼ਿਸ਼ ਕਹੂੰਗਾ ਉਹਨੂੰ, ਜਰਨੈਲਾਂ ਨੂੰ ਬੁਲਾਉਣਾ ਸ਼ੁਰੂ ਕਰਤਾ ਕਿ ਜੀ ਦਰਬਾਰ ਸਾਹਿਬ ਤੇ ਹਮਲਾ ਹੋਣਾ ਸੀ। ਮਾਫ ਕਰਨਾ, ਦਰਬਾਰ ਸਾਹਿਬ ਦੇ ਨਾਲ ਦੁਰਗਿਆਣਾ ਮੰਦਿਰ ਆ, ਉਹ ਕਿਹੜਾ ਧਾਰਮਿਕ ਸਥਾਨ ਨਹੀਂ।
ਬਿਲਕੁਲ ਜੀ।
ਦਰਬਾਰ ਸਾਹਿਬ ਤਾਂ ਜਿਹੜਾ ਹੈਗਾ ਬਹੁਤ, ਜੇ ਆਪਾਂ ਕਰੀਏ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਹੈ ਸਾਰੀ ਦੁਨੀਆ ਲਈ ਖੁੱਲੇ ਆ, ਸਾਰੇ ਸ਼ਹਿਰਾਂ ਲਈ ਖੁੱਲੇ ਆ, ਲੇਕਿਨ ਉਹ ਹੈ ਤਾਂ ਸਿੱਖ ਭਾਈਚਾਰੇ ਦਾ ਨਾ ਦਰਬਾਰ ਸਾਹਿਬ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਸਿੱਖ ਭਾਈਚਾਰੇ ਨੇ ਸਿੱਖ ਭਾਈਚਾਰੇ ਦੀ ਗਿਣਤੀ ਤਾਂ ਪੰਜਾਬ ਬਹੁਤ ਥੋੜੀ, ਉਹਨਾਂ ਦੀਆਂ ਵੋਟਾਂ ਨਾਲ ਤਾਂ ਕੁਝ ਬਣਨਾ ਹੀ ਨਹੀਂ।
ਜੀ, ਜੀ। ਹੂੰ ਹੂੰ
ਤੇ ਜੇ ਤੁਸੀਂ ਮਤਲਬ ਆਪਣੇ ਹੱਕ ਵਿੱਚ ਇੱਕ ਹਵਾ ਬਣਾਉਣੀ ਹੈ, ਵੋਟਾਂ ਹਾਸਲ ਕਰਨੀ ਹੈ, ਤੇ ਭਾਈ ਤੁਸੀਂ ਫਿਰ ਦੁਰਗਿਆਣਾ ਮੰਦਿਰ ਵਾਲੀ ਗੱਲ ਕਿਉਂ ਨਾ ਕਹਿਤੀ?
ਬਿਲਕੁਲ ਜੀ।
ਸਾਰੇ ਭਾਰਤ ਦੇ ਹਿੰਦੂ ਤੁਹਾਡੇ ਨਾਲ ਤੇ ਵੋਟਾਂ ਤੁਹਾਨੂੰ ਪੈਂਦੀਆਂ ਸੀ, ਪਰ ਕਿਉਂ ਕਿ ਹੁਣ ਸਿੱਖਾਂ ਦੀ ਲੋੜ ਹੈ, ਸਿੱਖਾਂ ਨੂੰ ਇਸਤੇਮਾਲ ਕਰਨਾ ਸੀ, ਸਿੱਖਾਂ ਨੂੰ ਇਸਤੇਮਾਲ ਕਰਨ ਵਾਸਤੇ ਉਧਰ ਗੱਲ ਕਰ ਦਿੱਤੀ।
ਬਿਲਕੁਲ ਜੀ।
ਜਦੋਂ ਟੁੱਟੀ ਫੁੱਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਿਰੋਧ ਕਰਤਾ ਤੇ ਨਾਲ ਦੀ ਨਾਲ ਹੀ ਡਿਫੈਂਸ ਫੋਰਸਸ ਦਾ ਜਿਹੜਾ ਹੈਗਾ ਸਪੋਕਸਪਰਸਨ ਨੇ ਉਹਨੇ ਬਿਆਨ ਦਿੱਤਾ, ਨਹੀਂ ਜੀ ਇਹ ਤਾਂ ਗੱਲ ਹੀ ਗਲਤ ਹੈ, ਅਸੀਂ ਨਹੀਂ ਮੰਨਦੇ ਵੀ ਇੱਥੇ ਕੋਈ ਜਿਹੜਾ ਇੱਥੇ ਤੋਪਾਂ ਬੀੜੀਆਂ ਸੀ ਜਾਂ ਅਸੀਂ ਕੋਈ ਇਜਾਜ਼ਤ ਮੰਗੀ ਸੀ, ਇਹ ਗੱਲ ਆਪਾਂ ਗੱਲ ਕੀਤੀ। ਹੁਣ ਉਹ ਇਹਨੂੰ ਸਾਰੀ ਗੱਲ ਨੂੰ ਮਿਲਾ ਕੇ ਦੇਖੋ ਤੇ ਨਾਲ ਜਿਹੜੀ ਹੈਗੀ ਹੈ ਇਹਨੂੰ ਮਿਲਾ ਕੇ ਦੇਖੀਏ ਆਪਾਂ ਧੁੰਮਾ ਸਾਹਿਬ ਵਾਲੀ ਕਹਾਣੀ ਨੂੰ ਤੇ ਕਿੰਨੀਆਂ ਤੰਦਾਂ ਜੁੜਦੀਆਂ ਆਪਸ ਵਿੱਚ, ਇਹ ਉਸ ਪਾਸੇ ਨੂੰ ਗੱਲ ਜਾਂਦੀ ਹੈ। ਸੋ ਜਿਹੜਾ ਕੁੱਲ ਮਿਲਾ ਕੇ ਮੇਰਾ ਮੰਨਣਾ ਹੈ ਕਿ ਜਾਂ ਤਾਂ ਫਿਰ ਇਹ ਬਣਾਓ ਸਿਸਟਮ ਕਿ ਪੰਜਾਂ ਤਖਤਾਂ ਦੇ ਜਥੇਦਾਰ ਹੀ ਹੋਣ, ਇਹ ਨਹੀਂ ਵੀ ਜਿਹੜਾ ਤਖਤ ਦਾ ਜਥੇਦਾਰ ਹੋ ਗਿਆ ਚੰਗਾ ਜੀ ਅਸੀਂ ਘੱਟ ਹੈ ਤੇ ਫਿਰ ਤੁਸੀਂ ਇਹ ਲੈ ਲਓ। ਹੁਣ ਜਿਹੜਾ ਕੱਲ ਫੈਸਲੇ ਕੀਤੇ ਹੈ, ਆਪਾਂ ਜੀ ਤਿੰਨ ਤਖਤ ਹੈ ਪੰਜਾਬ ਦੇ ਵਿੱਚ, ਜਥੇਦਾਰ ਸਾਡੇ ਕੋਲੇ ਦੋ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਹੈਗੇ ਆ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਹੈ।
ਜੀ। ਬਿਲਕੁਲ ਜੀ।
ਪਰ ਉਹਨਾਂ ਦੇ ਕੋਲ ਐਡੀਸ਼ਨਲ ਚਾਰਜ ਦਰਬਾਰ ਆਪਣਾ ਤਖਤ ਅਕਾਲ ਤਖਤ ਸਾਹਿਬ ਦਾ ਵੀ ਹੈਗਾ। ਦੋ ਤਖਤਾਂ ਦੇ ਤਾਂ ਹੋ ਗਏ, ਤੀਜੇ ਤਖਤ ਦਾ ਹੋ ਗਿਆ ਬਾਬਾ ਟੇਕ ਸਿੰਘ ਧਨੌਲਾ। ਤਿੰਨ ਤਖਤ ਉਹਨਾਂ ਦੇ ਕੋਲ ਮੈਜੋਰਿਟੀ ਤਾਂ ਬਣ ਗਈ ਤੇ ਦੋ ਤਿੰਨ ਉਹਨਾਂ ਨੇ ਮਤਲਬ ਕਿਉਂਕਿ ਬੰਦੇ ਦੋ ਹੈ ਤੇ ਤਿੰਨ ਉਹਨਾਂ ਨੇ ਗ੍ਰੰਥੀ ਫੜ ਲਏ, ਉਹਨਾਂ ਨੂੰ ਲੈ ਕੇ ਵਿੱਚ ਬਹਾ ਲਿਆ ਤੇ ਫੈਸਲੇ ਕਰਨੇ ਸ਼ੁਰੂ ਕਰਤੇ। ਮਤਲਬ ਜਿਹੜੀ ਉਹ ਗੱਲ ਹੈ ਉਹ ਤਾਂ ਨਹੀਂ, ਜੇ ਪੰਜਾਂ ਦੇ ਪੰਜੇ ਤੇ ਆ ਕੇ ਬੈਠਦੇ ਜਥੇਦਾਰ ਸਾਹਿਬਾਨ ਤੇ ਉਹਨਾਂ ਦੀ ਜਿਹੜੀ ਉਹ ਬੁੱਧੀ ਵਿਵੇਕ ਨਾਲ ਗੱਲ ਕਰਦੇ ਤਾਂ ਕੋਈ ਉਹਦੇ ਚੋਂ ਫੈਸਲਾ ਠੀਕ ਨਿਕਲਦਾ।
ਬਿਲਕੁਲ ਜੀ।
ਪਰ ਹੁਣ ਫੈਸਲਾ ਨਿਕਲੂਗਾ ਕਿਹੋ ਜਿਹਾ, ਜਿਹੜਾ ਕੁਝ ਫੈਸਲਾ ਹੋਣਾ ਸੀ ਹੋ ਗਿਆ। ਹਾਂ, ਦੂਜੀ ਗੱਲ ਆਪਾਂ ਨੂੰ ਇਹ ਮੰਨਣੀ ਪੈਣੀ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਲੋਕਾਂ ਨੂੰ ਬਹੁਤ ਵੱਡੀ ਗੱਲ ਸੀ, ਵੱਡੀ ਇਹ ਸੀ ਕਿ ਜਦੋਂ ਪਹਿਲੀ ਮੀਟਿੰਗ ਹੋਈ, ਸ਼ਾਇਦ ਪਹਿਲੀ ਮੀਟਿੰਗ ਦੇ ਵਿੱਚ ਕੋਈ ਇਹੋ ਜਿਹਾ ਫੈਸਲਾ ਕਰ ਦੇਵੇ। ਤੁਸੀਂ ਯਾਦ ਕਰੋ ਕਿ ਜਦੋਂ ਮਾਘੀ ਦਾ ਮੇਲਾ ਹੋਇਆ, ਮਾਘੀ ਦੇ ਮੇਲੇ ਦੇ ਉੱਤੇ ਸੁਖਬੀਰ ਬਾਦਲ ਨੇ ਇੱਕ ਰੈਜੂਲੇਸ਼ਨ ਪਾਸ ਕਰਵਾਇਆ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਜਿਹੜਾ ਫਖਰੇ ਕੌਮ ਦਾ ਅਵਾਰਡ ਵਾਪਸ ਲਿਆ ਗਿਆ, ਉਹ ਫੈਸਲਾ ਬਦਲਿਆ ਜਾਵੇ। ਤੇ ਚੰਦੀ ਸਾਹਿਬ ਅਜੇ ਤੱਕ ਕੱਲ ਮੀਟਿੰਗ ਹੋਈ ਹੈ, ਪਹਿਲੀ ਮੀਟਿੰਗ ਹੋਈ ਹੈ ਕੱਲ, ਪਹਿਲੀ ਮੀਟਿੰਗ ਦੇ ਵਿੱਚ ਉਹਦਾ ਜ਼ਿਕਰ ਤੱਕ ਨਹੀਂ ਹੈ।
ਬਿਲਕੁਲ ਜੀ।
ਹਾਂ, ਜਿਹੜਾ ਹੁਣ ਰੌਲਾ ਇਸ ਵੇਲੇ ਹੈਗਾ, ਰੌਲਾ ਹੈਗਾ ਸੰਪਰਦਾਵਾਂ ਦਾ ਤੇ ਮਿਸ਼ਨਰੀਆਂ ਦਾ ਕੁਲਦੀਪ ਸਿੰਘ ਗੜਗੱਜ ਮਿਸ਼ਨਰੀ ਸਕੂਲ ਦਾ ਪੜ੍ਹਿਆ, ਇਧਰਲੇ ਪਾਸੇ ਜਿਹੜੇ ਸੰਪਰਦਾਵਾਂ ਵਾਲੇ, ਸੰਪਰਦਾਵਾਂ ਵਾਲੇ ਤਖਤ ਦੀ ਮਰਿਆਦਾ ਹੀ ਨਹੀਂ ਮੰਨਦੇ।
ਜੀ। ਬਿਲਕੁਲ ਜੀ।
ਤੁਸੀਂ ਢੱਡਰੀਆਂ ਵਾਲੇ ਦੀ ਗੱਲ ਕਹਿਤੀ, ਉਹਨੇ ਕਹਿੰਦਾ ਵੀ ਗਾਂਹ ਨੂੰ ਮੈਂ ਮਰਿਆਦਾ 'ਚ ਰਹੂੰਗਾ, ਤੇ ਧੁੰਮਾ ਸਾਹਿਬ ਤੋਂ ਕਹਾ ਦਿਓ ਵੀ ਮੈਂ ਮਰਿਆਦਾ 'ਚ ਰਹੂੰਗਾ। ਉਹ ਤਾਂ ਕਹਿੰਦੇ ਜੀ ਅਕਾਲ ਤਖਤ ਦੀ ਮਰਿਆਦਾ ਹੋਰ ਆ, ਸਾਡੀ ਮਰਿਆਦਾ ਹੋਰ ਹੈ। ਸਾਡਾ ਬੰਦਾ ਤੁਸੀਂ ਅਕਾਲ ਤਖਤ ਦਾ ਜਥੇਦਾਰ ਬਣਾ ਦਿਓ, ਉੱਥੇ ਜਾ ਕੇ ਅਕਾਲ ਤਖਤ ਦੀ ਮਰਿਆਦਾ ਜ਼ਰੂਰ ਨਿਭਾਊਗਾ, ਲੇਕਿਨ ਬਾਹਰ ਅਸੀਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਨਹੀਂ ਮੰਨਾਂਗੇ। ਵੱਡੀ ਗੱਲ ਇੱਥੇ ਹੈ ਹੁਣ ਜੇ ਆਪਾਂ ਅਗਲੀ ਗੱਲ ਕਰੀਏ, ਢੱਡਰੀਆਂ ਵਾਲੇ ਦਾ ਰੌਲਾ ਕਿੱਥੇ ਪੈਂਦਾ ਸੀ?
ਜੀ।
ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਢੱਡਰੀਆਂ ਵਾਲਾ ਬਹੁਤ ਕੁਝ ਬੋਲਿਆ ਸੀ, ਬੜਾ ਊਲ ਜਲੂਲ ਬੋਲਿਆ ਸੀ। ਢੱਡਰੀਆਂ ਵਾਲੇ ਦਾ ਜਦੋਂ ਰੌਲਾ ਪਿਆ ਉਦੋਂ ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਕਿਹਦੇ ਨਾਲ ਖੜਾ ਸੀ ਜੀ? ਧੁੰਮੇ ਨਾਲ ਖੜਾ ਸੀ।
ਬਿਲਕੁਲ ਜੀ।
ਤੇ ਇਹ ਆਪਾਂ ਨੂੰ ਤੁਹਾਡੇ ਜ਼ਿਲ੍ਹੇ ਦੇ ਵਿੱਚ ਹੀ ਹੋਇਆ ਵੀ ਕਿਵੇਂ ਗੋਲੀਆਂ ਮਾਰ ਕੇ ਢੱਡਰੀਆਂ ਵਾਲਾ ਤਾਂ ਤੁਰਿਆ ਫਿਰਦਾ ਸੀ, ਤੇਰਾ ਭੁਪਿੰਦਰ ਸਿੰਘ ਮਾਰਿਆ ਗਿਆ, ਉਹਦਾ ਕਸੂਰ ਹੀ ਕੋਈ ਨਹੀਂ ਸੀ, ਉਹਦੇ ਨਾਲ ਕੁਝ ਕਰਨ ਵਾਲਾ ਬੰਦਾ ਸੀ, ਮਾਰਿਆ ਤਾਂ ਹੋ ਗਿਆ।
ਜੀ ਜੀ।
ਮੈਂ ਢੱਡਰੀਆਂ ਵਾਲੇ ਦੇ ਹੱਕ ਵਿੱਚ, ਪਰ ਉਹਨੇ ਜਿਹੜੀ ਕੱਲ ਗੱਲ ਕਹੀ ਹੈ, ਉਹਦੀ ਗੱਲ ਦੇ ਵਿੱਚ ਤਾਂ ਮੈਂ ਜਿਹੜੀ ਗੱਲ ਕਹੀ ਹੈ ਕਿ ਮੈਂ ਜੋ ਕੁਝ ਕੀਤਾ ਨਹੀਂ ਕੀਤਾ, ਮੈਂ ਜਾ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਭਾਈ ਮਾਫੀ ਮੰਗ ਲਈ ਤੇ ਉਹ ਤੋਂ ਮਾਫੀ ਮੰਗ ਲਈ ਤੇ ਸ਼ਬੀਲ ਨੂੰ ਵੀ ਬਦਨਾਮ ਕੀਤਾ ਤੇ ਗੋਲੀਆਂ ਵੀ ਚਲਾਈਆਂ, ਮਾਫੀ ਉਹ ਵੀ ਮੰਗ ਲਈ।
ਜੀ।
ਉਹ ਤੋਂ ਬਾਅਦ ਫਿਰ ਜਿਹੜਾ ਮਾਮਲਾ ਸਖਤ ਹੋ ਗਿਆ। ਔਰ ਮੈਨੂੰ ਲੱਗਦੀ ਹੈ ਕਿ ਇਹ ਜਿਹੜੀ ਹੈ ਨਾ ਅਸਲ ਦੇ ਵਿੱਚ ਚਾਬੀ ਤਾਂ ਕਿਤੇ ਹੋਰ ਹੈ ਤੇ ਪੁਤਲੀਆਂ ਨੂੰ ਲੜਾਇਆ ਕਿਤੇ ਹੋਰ। ਉਹ ਚਾਬੀ ਜਿਹੜੀ ਨਾਗਪੁਰ ਪਈ ਹੈ ਜੀ, ਨਾਗਪੁਰ ਵਾਲੇ ਸਾਰਾ ਕੁਝ ਕਰਦੇ ਆ।
ਬਿਲਕੁਲ।
ਇਹ ਸਾਨੂੰ ਸਮਝਣ ਦੀ ਗੱਲ ਹੈ, ਬੜਾ ਇਹਦੇ ਤੇ ਜਿੰਨੀ ਮਰਜ਼ੀ ਹੈ ਬਹਿਸ ਕਰ ਲਓ, ਬਹਿਸ ਹੋ ਸਕਦੀ ਹੈ, ਲੇਕਿਨ ਜਿੰਨੀ ਦੇਰ ਤੱਕ ਪੰਚ ਪ੍ਰਣਾਲੀ ਸਿਸਟਮ ਨੂੰ ਤੁਸੀਂ ਇਮਾਨਦਾਰੀ ਨਾਲ ਲਾਗੂ ਨਹੀਂ ਕਰਦੇ, ਜਿਹੜਾ ਕੁਝ ਹੁਣ ਹੋ ਰਿਹਾ ਪਹਿਲਾਂ ਵੀ ਹੁੰਦਾ ਰਿਹਾ ਤੇ ਅਗਾਂਹ ਵੀ ਹੁੰਦਾ ਰਹੂਗਾ ਜੀ।
ਹਾਂ ਬਿਲਕੁਲ ਜੀ। ਚੱਲਦੇ ਆਪਾਂ ਨੈਕਸਟ ਕਾਲ ਤੇ।
ਹਾਂਜੀ ਕੁਲਦੀਪ ਸਿੰਘ ਜੀ, ਇੱਕ ਵਾਰੀ ਫੇਰ ਸਵਾਗਤ ਹੈ ਜੀ।